ਚਾਹੁੰਦੇ ਜੀ, ਕੀ ਪ੍ਰੋਗਰਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜੀ ਅੱਜ ਬਾਬਾ ਸਤਿਕਾਰਯੋਗ ਗੁਰੂ ਬਾਬਾ ਨਾਮਦੇਵ ਦੇ ਗੁਰਦੁਆਰਾ ਭਾਦਸੋਂ ਵਿਖੇ ਉਚੇਚੇ ਤੌਰ ਤੇ ਮੀਟਿੰਗ ਬੁਲਾਈ ਗਈ ਹੈ, ਉਹਦਾ ਮਕਸਦ ਇਹ ਸੀ ਕਿ ਲੰਮੇ ਸਮੇਂ ਤੋਂ ਮੇਰੇ ਧਿਆਨ 'ਚ ਇਹ ਆ ਰਿਹਾ ਸੀ ਕਿ ਲੋਕ ਜਿਹੜਾ ਥਾਣਾ ਭਾਦਸੋਂ ਹੈ ਉਹਦੇ ਤੋਂ ਪੀੜਤ ਨੇ ਕਿ ਸਾਡੇ ਸੁਣਵਾਈ ਨਹੀਂ ਹੁੰਦੀ, ਦਰਖਾਸਤਾਂ ਦਿੱਤੀਆਂ ਨੂੰ ਮਹੀਨਿਆਂ ਬੱਧੀ ਟਾਈਮ ਲੰਘ ਜਾਂਦਾ ਹੈ, ਕੋਈ ਸੁਣਦਾ ਨਹੀਂ, ਗੇੜੇ ਮਾਰ-ਮਾਰ ਥੱਕ ਜਾਂਦੇ ਹਾਂ। ਉਹਦੇ ਤੇ ਉਦੋਂ ਪੱਕੀ ਮੋਹਰ ਲੱਗ ਗਈ ਜਦੋਂ ਮੈਂ ਪਾਰਟੀ ਦਾ ਆਗੂ ਹੋਣ ਦੇ ਨਾਤੇ ਔਰ ਇੱਕ ਇੱਥੋਂ ਦਾ ਨਾਗਰਿਕ ਹੋਣ ਦੇ ਨਾਗਰਿਕ ਹੋਣ ਦੇ ਨਾਤੇ ਮੈਂ ਵੀ ਇੱਕ ਦਰਖਾਸਤ ਭਾਦਸੋਂ ਥਾਣੇ ਦਿੱਤੀ, ਜਿਹਨੂੰ ਵੀਹ ਪੱਚੀ ਦਿਨ ਹੋ ਗਏ, ਪਰ ਅੱਜ ਤੱਕ ਲਾਰੇ ਲੱਪਿਆਂ ਤੋਂ ਸਿਵਾਏ ਮੇਰੇ ਪੱਲੇ ਕੱਖ ਨਹੀਂ ਪਾਇਆ। ਮੁੱਦਾ ਵੀ ਇੱਕ ਛੋਟਾ ਜਿਹਾ ਸੀ, ਛੋਟਾ ਹੋਵੇ ਵੱਡਾ ਹੋਵੇ, ਜਿਹੜਾ ਐਸਐਚਓ ਲੱਗਿਆ, ਅਸੀਂ ਲੋਕਾਂ ਨੇ ਐਸਐਚਓ ਜਾਂ ਡੀਐਸਪੀ ਨੂੰ ਇਹ ਗੱਲ ਕਹਿਣੀ ਹੁੰਦੀ ਹੈ। ਐਸਐਚਓ ਸਾਹਿਬ ਨੂੰ ਮੈਂ ਬੇਨਤੀ ਕਰੀ ਵੀ ਐਸਐਚਓ ਸਾਹਿਬ, ਸਾਡਾ ਇੱਕ ਆਹ ਕੰਮ ਹੈ, ਇਹ ਕਿਰਪਾ ਕਰਕੇ ਕਰੋ। ਜੇ ਤੁਹਾਨੂੰ ਗਲਤ ਲੱਗਦਾ ਫਿਰ ਜ਼ਰੂਰ ਕਿਰਪਾ ਕਰਕੇ ਇਹਨੂੰ ਰੱਦ ਕਰੋ ਜਾਂ ਇਹਦਾ ਜਵਾਬ ਦਿਓ। ਪਰ ਲਾਰੇ ਲੱਪੇ ਬੰਦੇ ਨਹੀਂ ਜੀ ਹੈਗੇ, ਅੱਜ ਇੱਧਰ ਡਿਊਟੀ ਪੈ ਗਈ ਇੱਧਰ। ਇਹ ਤਾਂ ਜਿਹੜਾ ਥਾਣਾ ਹੁੰਦਾ ਹੈ, ਇਹ ਖੁੱਲ੍ਹਾ ਖੁੱਲ੍ਹਾ ਹੁੰਦਾ, ਇਹਦੇ 'ਚ ਡਿਊਟੀਆਂ ਨੇ ਪੈਣਾ ਹੀ ਹੈ, ਤਾਂ ਹੀ ਲੋਕ ਆਉਂਦੇ ਜਾਂਦੇ ਨੇ। ਕਿਤੇ ਕਿਤੇ ਰੌਲਾ ਹੋ ਗਿਆ, ਕਿਤੇ ਲੜਾਈ ਝਗੜੇ, ਲੋਕਾਂ ਨੇ ਥਾਣੇ ਹੀ ਆਉਣਾ ਹੁੰਦਾ ਹੈ। ਪਰ ਮੇਰੀ ਤਸੱਲੀ ਨਾ ਹੁੰਦੀ ਦੇਖ ਕੇ ਜਦੋਂ ਮੈਂ ਅੱਕ ਗਿਆ, ਕਹਿ ਕਹਿ ਕੇ ਫੋਨ ਕਰ ਕਰ ਥੱਕ ਗਿਆ, ਅਖੀਰ ਨੂੰ ਫਿਰ ਮੈਂ ਫੈਸਲਾ ਇਹ ਕਰਿਆ ਕਿ ਮੈਂ ਦਿਨ ਮੰਗਲਵਾਰ ਨੂੰ, ਜਿਹੜਾ ਆ ਰਿਹਾ ਮੰਗਲਵਾਰ ਹੈ, ਮੰਗਲਵਾਰ ਨੂੰ ਲੋਕਾਂ ਦੇ ਮੁੱਦੇ ਲੈ ਕੇ ਤੇ ਆਪਣਾ ਵੀ ਪੀੜਤ ਜਿਹੜਾ ਮੁੱਦਾ ਹੈ ਇਹ ਲੈ ਕੇ, ਜਿਹੜਾ ਇੱਥੇ ਚੋਏ ਦਾ ਪੁਲ ਹੈ ਉਹਦੇ ਤੇ ਮੈਂ ਬੈਠੂੰਗਾ। ਲੋਕਾਂ ਨੂੰ ਕਿਸੇ ਨੂੰ ਤਕਲੀਫ ਨਹੀਂ ਦਿੰਦੇ, ਰਾਹਗੀਰ ਰਾਹ ਆਪਦਾ ਚੱਲਦਾ ਰੱਖਣ, ਪਰ ਮੇਰੀ ਜਿਹੜੀ ਮੇਰੇ ਕੋਲ ਤਖਤੀ ਹੋਊਗੀ ਉਹ ਜ਼ਰੂਰ ਪੜ੍ਹਨ, ਉਹਦੇ ਤੇ ਲਿਖਿਆ ਵਾ ਹੋਊ ਵੀ ਹਾਲ ਕੀ ਹੈ ਇੱਥੇ, ਅਸੀਂ ਕਿਹਦੇ ਕੋਲ ਜਾਈਏ। ਜੇ ਸਾਡੇ ਵਰਗੇ ਲੋਕਾਂ ਦਾ ਇਹ ਹਾਲ ਹੈ, ਫਿਰ ਆਮ ਜਨਤਾ ਕਿਵੇਂ ਰੁਲਦੀ ਫਿਰਦੀ ਹੈ, ਕਿਵੇਂ ਲੋਕ ਖੁਦਕਸ਼ੀਆਂ ਕਰਦੇ ਨੇ, ਚੀਂਘ ਚੰਘਿਆੜੇ ਪੈਂਦੇ ਨੇ। ਇਹਦਾ ਕਾਰਨ ਇਹ ਹੈ ਕਿ ਸਾਡੇ ਅਫਸਰ ਸਾਹਿਬਾਨ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ, ਇਨਸਾਫ ਦਿੰਦੇ ਨਹੀਂ, ਜਿਹਦੇ ਕਰਕੇ ਆਹ ਹਾਲ ਹੋ ਰਿਹਾ। ਮੈਂ ਉੱਚ ਅਫਸਰਾਂ ਨੂੰ ਇਹੀ ਬੇਨਤੀ ਕਰਦਾ ਵੀ ਕਿਰਪਾ ਕਰੋ, ਜੇ ਸਰਕਾਰ ਦਾ ਬਦਲ ਆਇਆ, ਹੇਠਾਂ ਬਦਲ ਦੇ ਲਈ ਵੀ ਅਫਸਰਸ਼ਾਹੀ ਦੀਆਂ ਤਾਂ ਹੀ ਬਦਲੀਆਂ ਹੋ ਕੇ ਨਵੇਂ ਲੱਗਦੇ ਹੁੰਦੇ ਨੇ, ਕਿ ਹੇਠਾਂ ਧਿਆਨ ਦਿਓ ਤਾਂ ਕਿ ਲੋਕਾਂ ਦੇ ਕੰਮਕਾਰ ਹੁੰਦੇ ਰਹਿਣ। ਜੇਕਰ ਇਹੋ ਜਿਹਾ ਹਾਲ ਰਿਹਾ ਤਾਂ ਅਸੀਂ ਲੋਕ ਤਾਂ ਸੜਕਾਂ ਤੇ ਹੀ ਰਹਾਂਗੇ। ਅਸੀਂ ਉਹਨਾਂ ਚੋਂ ਹੈ ਨਹੀਂ ਵੀ ਅੰਦਰ ਬਹਿ ਜਾਵਾਂਗੇ ਚੁੱਪ ਕਰਕੇ, ਅਸੀਂ ਲੜਾਈ ਲੜਨ ਜਾਣਦੇ ਹਾਂ, ਲੜਾਈ ਜਾਰੀ ਰੱਖਾਂਗੇ।